ਲਓ ਜੀ, ਟਾਈਮ ਹੋ ਚੱਲਿਆ ਰਾਤ ਦੇ 11 ਵਜ, 4 ਵੱਜ ਕੇ 11 ਮਿੰਟ। ਆ ਦੇਖੋ, ਟਾਈਮ ਵੀ ਗਲਤ ਬੋਲਿਆ ਜਾ ਰਿਹਾ, ਇੰਨੀ ਨੀਂਦਰ ਚੜੀ ਪਈ ਹੈ। ਤੇ ਉਹ ਦੇਖੋ ਜੀ, ਉਹ ਆਪਣੇ ਬੰਦੇ ਪਏ ਨੇ। ਤੇ ਆ ਇੱਕ ਸਾਡਾ ਦਾਸ ਤੁਰਿਆ ਆਉਂਦਾ ਹੈ, ਨਵਾਂ ਜੁਆਇਨ ਕੀਤਾ ਆਪਣਾ ਹਰੀਸ਼ ਭਰਾ, ਮਤਲਬ ਮਹੀਨਾ ਹੋ ਗਿਆ ਬਾਈ ਨੂੰ।
ਕੀ ਹੋ ਗਿਆ ਤੁਹਾਨੂੰ?
ਉਰੇ ਆ ਉਰੇ, ਮੇਰੀ ਗੱਲ ਸੁਣ ਪਹਿਲਾਂ। ਮੇਰੀ ਗੱਲ ਸੁਣ ਕੰਨ ਖੋਲ ਕੇ। ਬਿੱਲੇ ਨੂੰ ਕਹਿ ਤੂੰ, ਤੈਨੂੰ ਕੀ ਜਾਨਾ। ਜਿਹੜੇ ਭਾਂਡੇ ਹੁੰਦੇ ਤੜਕੇ ਦੇ ਇੱਥੇ ਤੜਕੇ ਆਪਦੇ ਧੋ ਕੇ ਜਾਣੇ ਆ ਤੇ ਸ਼ਾਮ ਦੇ ਸ਼ਾਮ ਨੂੰ ਰੋਟੀ ਖਾ ਕੇ ਭਾਂਡੇ ਧੋਣੇ ਆ। ਜੇ ਗੰਦ ਪਿਆ ਦੇਖਣਾ, ਮੈਂ ਲਫੋੜ ਮਾਰੂੰਗਾ ਤੁਹਾਡੇ।
ਆ ਦੇਖ ਲਓ ਬਾਈ, ਰਾਤ ਨੂੰ ਸੌਣਾ ਨਹੀਂਗਾ ਤੇ ਹੁਣ ਉੱਠਦੇ ਨਹੀਂ ਹੈਗੇ। 8 ਵੱਜ ਗਏ, ਸ਼ਰਮ ਕਰ ਲਓ। ਐਡੀ ਐਡੀ ਧੁੱਪ ਆਈ ਖੜੀ ਹੈਗੀ। ਤੂੰ ਜਿੰਮ ਨਹੀਂ ਜਾਣਾ ਸੀ ਤੜਕੇ?
ਕੱਲ ਜਾਊਂਗਾ।
ਭੁੱਲਰ ਦੇ ਵੀ ਛੋਲੇ ਭਿਉਂਤੇ ਪਏ ਆ।
ਤੜਕੇ ਤੜਕੇ ਲਈ ਜਾਂਦਾ।
ਜਬ ਵੀ ਤਾਂ ਚੱਲ ਵੀ ਤਾਂ ਚੱਲ ਕਾਲਾ ਰੋਕ ਪਿਆ ਉੱਥੇ।
ਇਹਨੂੰ ਕੀ ਹੋ ਗਿਆ ਤੜਕੇ ਤੜਕੇ?
ਮੈਂ ਚਪੇੜੇ ਥੋੜੇ ਖਾਣਾ ਕਿ ਖਾਣਾ।
ਰਾਤ ਵਾਲੇ ਗੁੱਸਾ ਬਾਬਾ ਜੀ ਨੂੰ।
ਮੈਂ ਚਪੇੜੇ ਖਾਣਾ।
ਤੂੰ ਚਪੇੜੇ ਖਾਣਾ ਆ।
ਪਹਿਲਾਂ ਤੇਰਾ ਮੇਰੇ ਤਾਂ ਬੱਚੇ ਮੇਰੇ ਤਾਂ।
ਬਸ। ਓਏ ਹਾਂ, ਇੱਧਰ ਜਾ ਕੇ ਇੱਧਰ। ਕੀ ਦੁਖਦਾ ਕੀ ਆ ਤੇਰਾ?
ਆਲੂ ਤੇ ਗੰਢੇ ਮੰਗਾਏ ਸੀ।
ਹੈਂ?
ਆਲੂ ਗੰਢੇ।
ਹੈਂ? ਬੈਠੀ ਤਾਂ ਨਹੀਂ, ਚੁੱਪ ਕਰਕੇ ਪਿਆ ਰਹਿ ਇੱਥੇ। ਚੱਲ ਪਏ ਬਾਈ ਬਾਬਿਓ ਕੰਮ ਤੇ, ਤੇ ਰੀਲ ਵੀ ਅੱਜ ਇੱਕ ਵੀ ਬਣੀ ਹੈਗੀ ਤੇ ਬੜੇ ਬਾਈ 4-5 ਦਿਨ ਹੋ ਗਏ ਸੀ ਰੀਲਾਂ ਨਹੀਂ ਬਣਦੀਆਂ। ਰਾਤ ਨੂੰ ਅਸੀਂ ਬਾਹਲਾ ਲੇਟ ਹੋ ਜਾਂਦੇ ਆ। ਉਹ ਜਿਹੜਾ ਮੂਹਰੇ ਜਾਂਦਾ ਨਾ ਸਾਰਿਆਂ ਨਾਲੋਂ ਡੱਗ ਬੰਦਾ, ਉਹ 2 ਵਜਾ ਦਿੰਦਾ ਗਾ ਰਾਤ ਨੂੰ। ਹੈ ਭੁੱਲਰ? ਹਾਂ। ਰਾਤ ਕਿੰਨਾ ਟਾਈਮ ਹੋ ਗਿਆ ਸੀ ਸੌਂਦਿਆਂ ਨੂੰ? ਹਾਂ, ਤੇ ਜਿਹਨੇ ਸਾਡਾ ਕੱਲ ਵਾਲਾ ਬਲੌਗ ਨਹੀਂ ਦੇਖਿਆ, ਉਹ ਜ਼ਰੂਰ ਦੇਖੋ, ਉਹਦੇ 'ਚ ਬਹੁਤ ਖੜਮਸਤੀ ਪਾਈ ਹੈ। ਆ ਦੇਖੋ, ਇਹਦੇ ਵਰਗੇ ਹੁਣ ਤਾਂ ਕਰਦੇ ਨੇ ਦੁਨੀਆ ਨੂੰ ਕਾਮਯਾਬ। ਹੈਂ? ਦੇਖ ਲਓ ਲੱਛਣ ਇਹਨਾਂ ਦੇ। ਹੈਂ?
ਘਰ ਬਣਾਉਂਗਾ।
ਇਹੋ ਜਿਹਾ ਘਰ ਬਣਾਏਗਾ ਬਾਬਾ? ਹਾਂ। ਕਿਹੜੇ ਮਿਸਤਰੀ ਨਾਲ ਲੱਗੇਗਾ?
ਉਹ ਨਹੀਂ।
ਤੇ ਘਰ
ਆਪਦੀ ਸਹੇਲੀ ਨੂੰ, ਆਪਦੀ ਘਰ ਵਾਲੀ ਨੂੰ ਇੱਥੇ ਰੱਖੂੰਗਾ, ਇੱਕ ਜਵਾਕ ਕਰਾਂਗੇ।
ਤੇ ਮਾਂ ਪਿਓ?
ਮਾਂ ਪਿਓ ਤਾਂ ਨਾਲ ਹੀ ਰਹਿਣਗੇ ਭਰਾਵਾ।
ਸਾਲਿਆ।
ਪਹਿਲਾਂ ਮਾਂ ਪਿਓ ਹੀ ਆ। ਮਾਂ ਪਿਓ ਨੂੰ ਨਾਲ ਰੱਖ।
ਮਾਂ ਪਿਓ ਦਾ ਨਾਂ ਤਾਂ ਆਇਆ ਨਹੀਂ ਪਹਿਲਾਂ।
ਓਏ ਨਹੀਂ ਯਾਰ, ਉਹ ਤਾਂ ਦਿਲ ਚ ਆ ਨਾ, ਨਾਂ ਨਹੀਂ, ਨਾਂ ਤੋਂ ਕੀ ਲੈਣਾ ਆਪਣਾ, ਦਿਲ ਚ ਹੋਣਾ ਚਾਹੀਦਾ।
ਗੱਪ ਮਾਰਨੇ ਕੋਈ ਇਹ ਤੋਂ ਸਿੱਖੇ ਬਾਈ।
ਨਹੀਂ ਨਹੀਂ, ਆਹ ਪੀਚ ਨਾ ਕੁੜੀਆਂ ਰਹਿੰਦੀਆਂ, ਬੋਲਿਆਂ ਘੈਂਟ ਸੌਣ ਲੱਗੇ। ਰਾਤ ਨੂੰ ਦੋ ਤੇ ਇਹ ਵਜਾ ਦਿੰਦੀਆਂ। ਇਹ ਸੌ ਜਾਣਾ ਸੀ ਥੋੜੀ।
ਹੋਰ ਆ ਲੈ, ਉਹ ਦੇਖ ਕਿਉਂ
ਹੁੱਜਾ ਖਾਣ ਵਾਲੇ ਕੰਮ ਕਰ ਦਾਂਗਾ। ਹਾਂ, ਦਿਹਾੜੀਦਾਰ ਬੰਦੇ ਆਂਗੇ, ਸਿਆਣੇ ਬਣ ਕੇ ਰਿਹਾ ਕਰੋ।
ਉੱਜਾ ਖਾਣ ਲੱਗੀ।
ਕਿਸੇ ਨੇ ਛਡਾਉਣਾ ਵੀ ਨਹੀਂ, ਲੱਤਾਂ ਪੈਣ ਲੱਗ ਗਈਆਂ।
ਖਾਣੇ ਨਾਲ ਕੀ ਬਈ, ਕਿਉਂ ਬਈ ਦਿਹਾੜੀਦਾਰ ਹੋਵੋਗੇ ਤੁਸੀਂ? ਮੈਂ ਤਾਂ ਭਾਈ
ਤੇ ਤੂੰ ਕੀ ਆ ਓਏ? ਤੂੰ ਪਾਓ ਦਾ ਕੀ ਆਂਗਾ? ਤੂੰ ਕੀ ਲੱਗਦਾ ਪਾਓ ਦਾ?
18,000 ਸੈਲਰੀ ਕੁੱਟੀ ਦੀ ਆ, ਜੇ ਕਿਸੇ ਨੇ ਵਿਆਹ ਵੂ ਕਰਾਉਣਾ ਦੇਖ ਲਓ।
ਜੇਲ੍ਹ 'ਚ ਹੁਣ 5
ਨਾ ਨਾ, ਅਕਾਊਂਟ ਬੈਲੈਂਸ ਦਿਖਾਵਾਂ ਤੈਨੂੰ?
ਸਬਜ਼ੀ ਬਣਾਉਣੀ ਵੀ ਸਿਖਾਤੀ ਹੁੰਦਾ।
ਦਿਖਾ ਦਿਖਾ। ਨਾ ਨਾ, ਲੈ ਅਕਾਊਂਟ ਬੈਲੈਂਸ ਦੇਖ ਲਓ।
ਚੱਲ ਕਰਾ ਚੈੱਕ ਆਪਾਂ,
ਫਿਰ ਉਹੀ ਬੱਚਿਆਂ ਨਾਲ ਗੱਲਾਂ ਕਰੀ ਜਾਂਦੇ ਨੇ।
ਕਰਾ ਕਰਾ ਜੇ। ਜੇ ਕਦੀ ਟ੍ਰਾਂਜੈਕਸ਼ਨ ਹੋਈ ਉਹ ਵੀ ਉਹਦੀ ਹੋਊਗੀ, ਸਟੋਰ ਵਾਲਿਆਂ ਦੀ ਹੋਊਗੀ।
ਨਹੀਂ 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 ਨਹੀਂ, ਹਾਂ ਓਹੋ,
ਰਹਿਣ ਦੇ, ਰਹਿਣ ਦੇ, ਰਹਿਣ ਦੇ,
ਹਟ ਜਾ, ਖੁੱਲਿਆ ਖੁੱਲ ਨਹੀਂ ਗਿਆ ਯਾਰ, ਪਤਾ ਨਹੀਂ ਕੀ ਚੱਕਰ ਆ ਰਿਹਾ।
ਹੁਣ ਤਾਂ ਖੁੱਲੂਗਾ।
ਹਟ ਜਾ, ਨਾ ਨਾ,
ਬਸ ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਨਹੀਂ ਰਹਿਣੇ।
ਆ ਲੈ, ਓਏ ਹਟ ਜਾ, ਲੈ ਲੈ, ਆ ਲੈ ਦੂਜਾ। ਫਿਰ ਉਹੀ ਬੱਚਿਆਂ ਦੀਆਂ ਗੱਲਾਂ ਕਰੀ ਜਾਂਦੇ ਤੁਸੀਂ। ਰੁਪਈਏ ਆਪਣੇ ਕੋਲੇ ਖਤਮ ਹੋ ਗਏ ਬਸ ਫਿਰ ਤਾਂ। ਇਹ ਨਾ ਥੋੜਾ ਨਾ ਬੈਂਕ ਸਰਵਰ ਡਾਊਨ ਆ ਮੈਨੂੰ ਲੱਗਦਾ ਇਹਨਾਂ ਦਾ ਯਾਰ।
ਕੁਛ ਨਹੀਂ ਹੈਗਾ ਤੇਰੇ ਅਕਾਊਂਟ 'ਚ।
ਅਕਾਊਂਟ ਤੇ ਰੁਪਈਏ ਹੈਗੇ ਆ ਲੈ, ਆ ਸਰਵਰ ਡਾਊਨ ਤੇ ਲੈ ਜਾਂਦਾ।
ਲੈ ਲੈ ਐ ਵੀ ਹੁਣ ਸਰਵਰ ਡਾਊਨ ਹੋ ਗਿਆ ਖਾਤੇ ਰੁਪਏ ਹੈ ਨਹੀਂ ਯਾਰ। ਭੈਣ ਚੋ ਮੇਰੇ ਚੱਪਲ ਹੋਏ ਢੂਏ 'ਚ 6-7 ਮਾਰੇ ਇਹਦੇ। 24 ਘੰਟੇ ਦੇ ਗੱਪ ਲੈ ਗੱਪ। ਸਾਡੇ ਨਾਲ ਫਿਲਮ ਦੇਖਣ ਚੱਲ ਗਏ, ਕਿਉਂ ਉਹ ਚੱਲ ਗਏ, ਇੱਧਰ ਚੱਲ ਗਏ, ਘੁੰਮਣ ਚੱਲ ਗਏ। ਕਦੇ ਕਹਿੰਦਾ ਉਧਰ ਕਿੱਥੇ ਸਾਈਆਂ ਦੇ, ਕਿੱਥੇ ਸਾਈਆਂ ਦੇ।
ਵਰਿੰਦਾਵਨ ਚੱਲਾਂਗੇ ਹੁਣ ਆਪਾਂ, ਵਰਿੰਦਾਵਨ ਚੱਲਾਂਗੇ।
ਤੂੰ ਮੈਨੂੰ ਕਿੰਨੇ ਵਾਰੀ ਕਹਤਾ ਉੱਥੇ ਜਾਣ ਨੂੰ ਨਕੋਦਰ?
ਕਿੱਥੇ? ਨਕੋਦਰ, ਨਕੋਦਰ ਚੱਲਾਂਗੇ ਆਪਾਂ ਚੱਲਾਂਗੇ।
ਘੱਟੋ ਘੱਟ ਤੂੰ 15-20 ਵਾਰੀ ਕਹਿ ਚੁੱਕਿਆ ਗਾ।
ਲਾਡੀ ਸ਼ਾਹ ਕਿਰਪਾ ਕਰਨ, ਪੈਸੇ ਤੇ ਲਿਆਉਣ, ਚੱਲਾਂਗੇ।
ਹਾਂ, ਤਾਂ ਹੀ ਤਾਂ ਕਹਿੰਦਾ ਖਾਤਿਆਂ 'ਚ ਪੈਸੇ ਪਏ ਸਾਲਾ ਹੁਣੇ ਤਾਂ।
ਭੈਣ ਅਕਾਊਂਟ 'ਚ ਇੰਨੇ ਪੈਸੇ ਆ ਤੇਰੇ।
ਕੀ ਅਕਾਊਂਟ ਤਾਂ ਦੇਖ ਲੈ ਤੇਰੇ ਸਾਹਮਣੇ ਆ, ਮੈਂ ਚੱਲੀ ਜਾਂਦਾ
ਆ ਮੁੰਦਰਾਂ ਪਾਈਆਂ ਦੇਖ ਲੈ, ਕੰਮ ਵਾਲੇ ਲੱਛਣ ਹੀ ਹੈ ਨਹੀਂ ਮੇਰੇ ਸਾਲਿਆਂ ਦੇ।
ਇਹ ਬਾਈ ਬਾਬਿਆਂ ਨੇ ਕਰਾਈਆਂ ਹੋਈਆਂ, ਨਜ਼ਰ ਨਾ ਲੱਗ ਰਹੀ, ਕੁੜੀਆਂ ਨਜ਼ਰ ਬੜੀਆਂ ਲੱਗਦੀਆਂ ਮੈਨੂੰ।
ਕੰਮ ਤੋਂ ਵਿਹਲਾ ਹੋ ਕੇ ਬਾਈ ਸਿੱਧਾ ਆਇਆ ਕਮਰੇ 'ਚ ਤੇ ਟਾਈਮ ਹੁਣ 9 ਵੱਜ ਗਏ। 9 ਵਜੇ ਮੈਂ ਇੱਥੇ ਸਹੀ ਪਹੁੰਚ ਗਿਆ ਸੀ, ਬਸ ਥੋੜਾ ਪਹਿਲਾਂ ਆਇਆ ਸੀਗਾ ਕੰਮ ਤੋਂ। ਤੇ ਅੱਜ ਫੇਰ ਨਾਈਟ ਲੱਗਣੀ ਹੈਗੀ ਤੇ ਹਰਪਾਲ ਤੇ ਬਿੱਲਾ ਆਈ ਜਾਂਦੇ ਹੈਗੇ, ਸੰਦੀਪ ਤੇ ਮੈਂ ਅੱਜ ਨਾਈਟ ਤੇ 10 ਜਾਣੇ ਅਸੀਂ ਨਾਈਟ ਤੇ ਆਂਗੇ। ਰਾਤ ਲੱਗਣੀ ਹੈਗੀ, ਕੰਮ ਹੋਣਾ ਸਾਰੀ ਰਾਤ। ਤੇ ਮੈਂ ਥੋੜਾ ਨਹਾ ਨੂੰ ਵੀ ਲਿਆ, ਨਾਲੇ ਕੱਪੜੇ ਬਦਲ ਲਏ, ਨਾਲੇ ਸੰਦੀਪ ਦੇ ਕੱਪੜੇ ਲੈ ਕੇ ਚੱਲਿਆਂਗਾ ਤੇ ਨਾਲੇ ਸਾਰਿਆਂ ਵਾਸਤੇ ਰੋਟੀ ਲੈ ਕੇ ਜਾਣੀ ਆ ਰੌਣਕ ਢਾਬੇ ਤੋਂ। ਹੁਣ ਜਾਣਾਗਾ ਉੱਥੇ। ਅੱਜ ਫੇਰ ਜਾਨ ਫਸੀ ਐ ਬਿਨਾਂ ਤੇਲ ਤੋਂ। ਕਿਵੇਂ ਬਾਈ, ਕਿੱਧਰ? ਅੱਜ ਤੁਸੀਂ ਦੋ ਰਹਿ ਗਏ ਤਾਂ ਇਹ ਗੱਲਾਂ ਕਰੋਗੇ।
ਤੇ ਤੂੰ ਕਿੱਧਰ? ਤੂੰ ਕਿੱਧਰ?
ਆਹ ਦੇਖ, ਨਾਈਟ ਨਾਈਟ ਆ ਨਾਈਟ।
ਨਾਈਟ ਡਿਊਟੀ।
ਚਲੋ ਮਾਰੋ ਨੰਗ ਮਸਤੀ। 70 ਰੋਟੀਆਂ ਬਾਈ ਤੇ 5 ਫੁੱਲ ਦਾਲ ਮੱਖਣੀ ਪਰ ਇਹ ਪੈਕ ਕਰਾ ਕੇ ਤੇ ਆਪਾਂ ਪਹੁੰਚ ਗਏ ਸਟੋਰ ਤੇ। ਆ ਆਪਣੇ ਆੜੀਆਂ ਦੇ ਖੜੇ ਆ ਮੋਟਰਸਾਈਕਲ, 10 ਜਾਣੇ ਅੰਦਰ। ਹੁਣ ਦੇਣਗੇ ਰੋਟੀਆਂ ਨੂੰ ਵਾਢਾਂ। ਕੰਮ ਕਰੀ ਜਾਂਦੇ ਹੈਗੇ। ਮੈਂ ਘੰਟਾ ਕੁ ਬਾਹਰ ਰੈਸਟ ਤੇ ਰਹਿ ਗਿਆ, ਵਧੀਆ ਹੀ ਰਹਿ ਗਿਆ। ਰੋਟੀ ਰਾਟੀ ਪੈਕ ਕਰਾਉਣ ਤੇ ਫਰਲੋ ਮਾਰ ਲਈ।
ਚੋਬਰ ਕਹਿੰਦੇ ਲੱਗੇ ਪਏ ਆ। ਕੀ ਹਾਲ ਹੈ ਜੀ?
ਆ ਤੇਰੇ ਸਾਹਮਣੇ ਦੇਖ ਲੈ, ਟਾਵੇਂ ਟਾਵੇਂ।
ਆ ਮੁੰਡੇ ਹਰੀਸ਼ ਨੂੰ ਬਈ ਅੱਜ ਦੂਜੀ ਰਾਤ ਆ, ਕੱਲ ਵੀ ਇਹਨੇ ਨਾਈਟ ਲਾਈ ਸੀ ਨਾ।
ਆਹੋ ਵੀਰੇ, ਮੈਂ ਵੀ ਲਾਈ ਸੀ ਕੱਲ।
ਤੇ ਇੱਕ ਆ ਬੰਦਾ ਅੰਜਨੀ, ਇੱਕ ਉੱਪਰ ਹੈ ਤੇ ਇੱਕ ਸਾਡੇ ਗਣੇਸ਼ ਸਰ ਜੀ।
ਉੱਪਰ ਹੈਗਾ।
ਇਹਨਾਂ ਨੂੰ ਅੱਜ ਦੂਜੀ ਰਾਤ ਹੈ। ਚੋਬਰ ਬੋਕ ਬੋਕ ਹੋਈ ਪਈ ਐ, ਬਿਨਾਂ ਤੇਲ ਤੋਂ ਕਹਿੰਦੇ ਠੋਕੀ ਤੁਰੀ ਜਾਂਦੇ ਐ।
ਦਿਹਾੜੀ ਵਾਲਾ ਦਿਖਾਈ, 150 ਵਾਲਾ ਦਿਹਾੜੀ ਵਾਲਾ।
ਕੀ ਹਾਲ ਹੈ ਜੀ? ਹੈ ਸੈਟਾ ਸਰੀਰ?
ਰੋਟੀ ਬਣਾਓ।
ਬਸ ਸਾਰੇ ਆਰਟੀਕਲ ਲੱਦ ਦੋ, ਪੁੱਠੇ ਮਾਰ ਦੋ।
ਬਸ ਠੀਕ ਹੈ।
ਉਹਦੇ।
खाना पहले रायता डालो सारे जने।
इधर सलाद, इधर
सबको रायता पा दो।
अजय जी, ये सलाद डालो पहले। नहीं नहीं, अरे इसी में डाल दो ना, कौली में।
ਕੀ ਹਾਲ ਨੇ ਸਰ? ਸਰ ਤਾਂ ਦੇਖੋ ਅਰਮਾ, ਉਹ ਕੀ ਕਹਿੰਦੇ ਨੇ, ਆਰਾਮ ਫਰਮਾ ਰਹੇ ਨੇ। ਆਪਣੇ ਭੁੱਲਰ ਸਾਹਿਬ ਅੱਧ ਮਰੇ ਹੋਏ ਪਏ ਨੇ ਵਿਚਾਰੇ। ਆ ਕੁਝ ਦਿਖਾ ਰਹੇ ਨੇ। ਓ ਸ਼ਿਟ ਮੈਨ, ਗਲਤ ਕੁਝ ਦਿਖਾ ਰਹੇ ਨੇ, ਇਹ ਬਹੁਤ ਜ਼ਿਆਦਾ ਗਲਤ ਹੈ ਇਹ। ਤੇ ਇਹ ਆਪਣੇ ਮਿਸਟਰ ਫੇਲਿਅਰ ਸਾਹਿਬ। ਫੇਲਿਅਰ ਸਾਹਿਬ, how is the feeling today?
ਲੱਡੂ ਉਤਰਿਓ ਉਤਾਰ ਜੀ, ਚੋਲੇ ਮਤਾਲਤਾ। ਪੱਖੇ ਵਾਲੇ ਬਾਬੇ ਨੂੰ ਉਡੀਕਦਾ, ਬਾਬਾ ਆਵੇ।
ਆ ਦੇਖੋ, ਇਹ ਇੱਥੋਂ ਆਉਂਦਾ ਹੈ ਤੇ ਇਹ ਇੱਥੇ ਖਿੱਲਰ ਜਾਂਦਾ ਹੈ। ਤੇ ਅੱਜ ਆਪਾਂ ਗੇਟ ਕਰਤਾ ਜੀ ਬਲੌਕ।
ਸਪੀਡ ਦਿਖਾਉਣੀ ਹੈ।
ਅੱਜ ਬਸ ਅਸੀਂ ਤੁਹਾਨੂੰ
ਪੁਰਾਣੀਆਂ ਖੁਰਾਕਾਂ ਦੀ ਤੁਹਾਨੂੰ ਉਹੀ
ਇਹਨਾਂ ਦੀ ਸਪੀਡ ਦਿਖਾਉਣੀ ਹੈ ਪੁਰਾਣੀ ਖੁਰਾਕਾਂ ਦੀ। ਮਿਲਦੇ।
ਹੋਰ ਰੁਕ ਜਾਓ, ਇਹਨਾਂ ਨੂੰ ਚੱਕ ਕੇ ਛੱਡ ਕੇ ਆਉਣਾ ਪਊਗਾ।
ਹਾਂ, ਬਿੱਟੂ ਸਹੀ ਕਹਿ ਰਿਹਾ। ਲਓ ਜੀ, ਟਾਈਮ ਹੋ ਚੱਲਿਆ ਰਾਤ ਦੇ 11 ਵੱਜ, ਆ 4 ਵੱਜ ਕੇ 11 ਮਿੰਟ। ਆ ਦੇਖੋ, ਟਾਈਮ ਵੀ ਗਲਤ ਬੋਲਿਆ ਜਾ ਰਿਹਾ, ਇੰਨੀ ਨੀਂਦਰ ਚੜੀ ਪਈ ਹੈ। ਤੇ ਉਹ ਦੇਖੋ ਜੀ, ਉਹ ਆਪਣੇ ਬੰਦੇ ਪਏ ਨੇ। ਤੇ ਆ ਇੱਕ ਸਾਡਾ ਦਾਸ ਤੁਰਿਆ ਆਉਂਦਾ ਹੈ, ਨਵਾਂ ਜੁਆਇਨ ਕੀਤਾ ਆਪਣਾ ਹਰੀਸ਼ ਭਰਾ, ਮਤਲਬ ਮਹੀਨਾ ਹੋ ਗਿਆ ਬਾਈ ਨੂੰ। ਆ ਦੇਖੋ, ਸਟੋਰ ਤੇ ਤਾਂ ਪੈਣ ਨੂੰ ਮਿਲ ਨਹੀਂ ਰਿਹਾ। ਆਪਣੇ ਆ ਭੁੱਲਰ ਸਾਹਿਬ ਪਏ ਨੇ, ਆਪਣੇ Bittu Failure ਸਾਹਿਬ ਪਏ ਨੇ।
ਹੋਰ ਹੁਣ ਆਪਾਂ ਨੂੰ ਕਿਹੜਾ ਬੈੱਡ ਲਾਉਂਦੇ ਆ।
ਆ ਭਰਾ ਤੋਂ ਕੁਛ ਆਸ ਰੱਖੀ ਸੀਗੀ।
ਢੂਈ ਸਿੱਧੀ ਕਰ ਲਗੇ। 2900 ਜੋੜੀ ਆ, 2900। ਕਿੰਨੇ ਵਾਰੀ ਅੰਜਨੀ ਥੱਲੇ ਆ ਗਈ ਤੇ ਕਿੰਨੇ ਵਾਰੀ ਤਾਂਹ ਚੜ੍ਹਾਤੀ ਕੋਠੇ ਤੇ।
ਘੱਟੋ ਘੱਟ ਦੋ ਤਿੰਨ ਵਾਰੀ ਭਰਾ।
ਤਿੰਨ ਵਾਰੀ ਘੱਟ।
ਤਿੰਨ ਵਾਰੀ।
ਕੱਲੀ ਕੱਲੀ ਜੋੜੀ ਭੇਜਣੀ ਪੈਂਦੀ ਆ ਥੱਲੇ।
ਕੱਲੀ ਕੱਲੀ ਛਾਂਟ ਕੇ ਭੈਣ ਚ ਧੂਸ ਨਿਕਲੀ ਪਈ ਆ ਯਾਰ। ਆ ਬਾਈ ਮੇਰੇ ਬਰਾਬਰ ਨਾਈਟ ਲਾਈ ਜਾਂਦਾ ਹੈ। ਕੱਲ ਵੀ ਨਾਈਟ ਲਾਈ, ਅੱਜ ਫਿਰ ਨਾਈਟ ਤੇ ਗਿਆ, ਕੱਲ ਦਾ ਕੋਈ ਪਤਾ ਨਹੀਂ।
ਤੁਹਾਨੂੰ ਬਾਕਸ ਜੁਆਇਨ ਕਰਕੇ
ਬਹੁਤ ਬਾਬਾ ਜੀ ਮਜ਼ਾ ਆ ਰਿਹਾ।
<laughs>
ਹੈਂ, ਕਿੰਨੀਆਂ ਛੁੱਟੀਆਂ ਮਿਲਦੀਆਂ ਮਹੀਨੇ 'ਚ? ਮਹੀਨੇ 'ਚ ਚਾਰ ਮਿਲਦੀਆਂ ਜੀ, ਸੱਤ ਨਾਈਟ ਲਾਤੇ।
ਚਾਰ ਛੁੱਟੀਆਂ ਮਿਲਦੀਆਂ ਜੀ, ਤੇ ਬਾਈ ਕਹਿੰਦਾ ਸੱਤ ਤਾਂ ਨਾਈਟਾਂ ਲਾਤੀਆਂ।
ਫ੍ਰੀ ਆਫ ਕੋਸਟ ਬੋਕ ਦੇ ਨਾਂ ਕਰਤੀਆਂ ਸੱਤ ਨਾਈਟਾਂ।
ਟਾਈਮ ਬਾਈ 12:45 ਹੋ ਗਿਆ। ਕੱਲ ਸਾਰਾ ਦਿਨ ਕੰਮ ਕੀਤਾ ਤੇ ਰਾਤ ਸਾਰੀ ਕੰਮ ਕੀਤੀ ਤੇ ਅੱਜ ਦਿਨ ਹੁਣ ਬਸ ਅਸੀਂ ਕਮਰੇ 'ਚ ਨਹਾਉਣ ਆਏ ਆ ਮੈਂ ਤੇ ਭੁੱਲਰ। ਆ ਸਾਡੇ ਬੰਦੇ ਦੇਖ ਲਓ ਕਿਵੇਂ ਸੁੱਤੇ ਪਏ ਆ, ਸਾਰੇ ਜਾਣੇ ਕਿਵੇਂ ਲੇਟੇ ਪਏ ਤੇ ਮਾਲ ਕਿਵੇਂ ਖਿਲਰਿਆ ਪਿਆ ਗਾ। ਸਵੇਰ ਦੇ 4 ਵਜੇ ਪਏ ਆਗੇ, ਇਹ ਬੰਦੇ ਆਰਾਮ ਕਰੀ ਜਾਂਦੇ ਹੈਗੇ, ਅਸੀਂ ਹਜੇ ਵੀ ਕੰਮ ਕਰੀ ਜਾਂਦੇ ਹੈਗੇ। ਆ ਦੇਖ ਲਓ ਇੱਥੋਂ ਇਹੋ ਜਿਹਾ ਹਾਲ ਆਊਟਲੈਟ ਦਾ ਸਾਡੇ ਦਾ। ਫੇਰ ਹੋ ਗਏ ਬਾਈ ਤਿਆਰ, ਨਹਾ ਧੋ ਕੇ ਸੌਣ ਦਾ ਤਾਂ ਕਿਹੜਾ ਟਾਈਮ ਮਿਲਿਆਗਾ। ਅੱਧਾ ਕੁ ਘੰਟਾ ਪੈ ਕੇ ਦੇਖਿਆ ਸੀ ਪਰ ਨੀਂਦ ਨੂੰਦ ਨਹੀਂ ਆਈਗੀ। ਫੇਰ ਚੋਬਰ ਤਿਆਰ ਆ, ਕਹਿੰਦੇ ਦਿਹਾੜੀ ਤੇ ਜਾਣ ਨੂੰ। ਕੀ ਹਾਲ ਆ ਭੁੱਲਰ?
ਵਧੀਆ।
ਹਾਂ, ਹਾਲਾਤ ਮਾੜੇ ਹੀ ਲੱਗਦੇ ਹੈਗੇ। ਹਾਂ।
ਜੱਟਾ ਕੋਈ ਚੱਕਰ ਨਹੀਂ, ਦਬਣਾ ਨਹੀਂ ਆ।
ਦਬਣਾ ਨਹੀਂਗਾ, ਪਰ ਆਊਟਲੈਟ ਵਾਲੇ ਦਬਾ ਲੈਂਦੇ ਹੈਗੇ।
ਬਾਹਲੇ ਦਬਾ ਲੈਂਦੇ। ਮੈਂ ਕਹਿੰਦਾ
ਵਾਕ ਵਾਲੇ ਤਾਂ ਕੋਡਾ ਕਰੀ ਰੱਖਦੇ ਆ, ਦਬਾ ਤੂੰ ਕਹੇ ਦਬਾ ਦਬਨਾ।
ਲੋਕ ਵਾਲੇ ਤਾਂ ਉਹ ਕਹਿੰਦੇ ਵੀ ਬਸ ਛੱਡ ਹੁਣ YouTube ਤੇ ਆਪਾਂ ਵੀਡੀਓ ਅਪਲੋਡ ਕਰਨੀ ਆ।
ਇੰਨੇ ਇੰਨੇ ਘੰਟੇ ਕੰਮ ਕਰਕੇ ਬਈ ਤਾਂ ਵੀ ਸਾਡੀ ਜੇਬ ਚ ਉਹਦੇ ਵਾਂਗੂ ਬੈਂਗਣ ਵੀ ਨਹੀਂ ਹੈਗਾ ਗਾ। ਉਹੀ ਭੈਣ ਚੋ ਨੰਗ ਦੇ ਨੰਗ। ਇਹਨਾਂ ਨਾਲ ਨਾਲੇ ਘੰਟੇ ਕੰਮ ਕਰਦੇ ਆਂਗੇ। ਕੀ ਬਣਦਾ 12-15 ਹਜ਼ਾਰ ਨਾਲ? ਆਹ ਸੀਜ਼ਨ ਕੱਟ ਲਗੇ, ਰੱਬ ਸੁੱਖ ਰੱਖੇ।
ਆਹ ਗੱਲ ਨਾ ਕਰ,
ਭੁੱਲਰ, ਬੱਕਰੀਆਂ ਲੈਨੇ ਆ ਫਿਰ ਆਪਾਂ।
ਆਹ ਗੱਲ ਨਾ ਕਰ, ਇੰਨਾ ਇੰਨਾ ਤਾਂ ਨਾ ਰੱਖੀਦਾ ਇਕੱਠਾ ਹੀ।
ਹੈਂ?
ਆਹ ਦੇਖੋ, ਆਹ ਗੱਲ ਨਾ ਕਰ ਪੈਸਿਆਂ ਵਾਲੀ, ਪੈਸਾ ਵਾਧੂ।
ਹੈਂ? ਔਰ ਪਾਪਾ ਜੀ ਦੇ ਖਾਤੇ 'ਚ ਪੈਸੇ ਵਾਧੂ ਹੈ। ਬੱਕਰੀਆਂ ਲੱਗੇ?
ਹੋਰ ਯਾਰ ਜੈਸਾ ਹਾਲਾਤ ਆਪਾਂ ਨੂੰ ਬੱਕਰੀਆਂ ਲੈਣੀਆਂ ਪੈਣਗੀਆਂ।
ਬੱਕਰੀਆਂ 'ਚ ਕਿਹੜਾ ਆਮਦਨ ਨਹੀਂ ਹੈਗਾ, ਕਮਾਈ ਬਹੁਤ ਆ ਗਈ।
ਕਮਾਈ ਬਹੁਤ ਆ ਬਾਈ। ਬਾਈ ਮੈਂ ਕਹਿੰਦਾ ਧਰਮ ਨਾਲ ਇੱਕ ਬੱਕਰੀ ਲਿਆ ਭਾਵੇਂ ਤਿੰਨ ਚਾਰ ਨਾਗ ਜੇ ਦਿੰਦੀ ਆ, 6-7 ਹਜ਼ਾਰ ਦੀ ਵਿਕਦੀ, 10,000 ਦੀ, 2 ਕੁ ਮਹੀਨੇ ਤਿਆਰ ਹੋ ਜਾਂਦੀ ਆ।
ਇੰਨੇ ਸਿਆਣੇ ਹੈ ਨਹੀਂ, ਚੱਲ ਆਪਾਂ ਛੱਡ ਪਰਾਂ ਰਹਿਣ ਦੇ। ਕਾਮਯਾਬ ਹੋ ਜਾਂਦੇ ਹੁਣ ਤੱਕ ਆਪਾਂ ਕਾਮਯਾਬ ਹੋਏ ਹੁੰਦੇ ਜੇ ਇੰਨੇ ਸਮਝਦਾਰ ਹੁੰਦੇ। ਇੱਕ ਤਾਂ ਊਂ ਥੱਕਿਆ, ਇੱਕ ਇਹ ਗੇਟ ਬੰਦ ਕਰੀ ਬੈਠਾ। ਚੱਲ ਵੀ ਸੀ ਇਹ ਪੱਠੇ ਤੇ ਮੈਨੂੰ ਮਾਣ ਸੀ ਬਾਬਾ। ਭੁੱਲਰ ਨੇ ਤਾਂ ਚੱਲ ਨਾਈਟ ਲਾਈ, ਮੇਰੇ ਵਾਂਗੂ ਇਹ ਵੀ ਥੱਕਿਆ ਹੀ ਖੜਾ ਹੈਗਾ।
ਤੂੰ ਚਗਾਠਾਂ ਮੈਂ ਤਾਂ
ਕੀ ਪੱਟ ਦੇਗਾ?
ਚਗਾਠਾਂ।
ਅੱਛਾ,
ਨਹੀਂ ਮੈਂ ਚੱਕ ਦੂੰ ਕੱਢ ਦੀ ਉੱਤੋਂ ਕੋਲਾ, ਕਰਾ ਦੂੰ ਹੱਥ ਖੜੇ ਬੱਲੀਏ।
ਕੀ ਹੋ ਗਿਆ ਤੁਹਾਨੂੰ?
ਉਰੇ ਆ ਉਰੇ, ਮੇਰੀ ਗੱਲ ਸੁਣ ਪਹਿਲਾਂ, ਮੇਰੀ ਗੱਲ ਸੁਣ ਕੰਨ ਖੋਲ ਕੇ। ਬਿੱਲੇ ਨੂੰ ਕਹਿ ਤੂੰ, ਤੈਨੂੰ ਕੀ ਜਾਨਾ। ਜਿਹੜੇ ਭਾਂਡੇ ਹੁੰਦੇ ਤੜਕੇ ਦੇ ਇੱਥੇ ਤੜਕੇ ਆਪਦੇ ਧੋ ਕੇ ਜਾਣੇ ਆ ਤੇ ਸ਼ਾਮ ਦੇ ਸ਼ਾਮ ਨੂੰ ਰੋਟੀ ਖਾ ਕੇ ਭਾਂਡੇ ਧੋਣੇ ਆ। ਜੇ ਗੰਦ ਪਿਆ ਦੇਖਣਾ ਮੈਂ ਫੋੜ ਮਾਰੂੰਗਾ ਤੁਹਾਡੇ, ਮੈਂ ਦੇਖਣਾ ਨਹੀਂ ਆ।
ਫੌੜੇ ਬਾਬਾ, ਫੌੜੇ ਫੌੜੇ ਪੈਣਗੇ।
ਮਿਆਦ ਦੀ ਗੱਲ ਨਹੀਂ, ਤੜਕੇ ਭੈਣ ਚ ਗੰਦ ਪਾ ਰੱਖਿਆ ਸੀ ਇੱਥੇ, ਚੋਲਾਂ ਵਾਲੇ ਉਵੇਂ ਪਤੀਲੀਆਂ ਪਈਆਂ ਤੇ ਉਵੇਂ ਭਾਂਡੇ ਪਏ ਆ ਚੱਕ ਕੇ। ਤੇ ਤੂੰ ਅੱਜ ਕੀ ਕਹਿੰਦਾ ਸੀ ਉਹਨੂੰ?
ਅੰਜਲੀ ਨੂੰ ਕੀ ਕਹਿੰਦਾ ਸੀ ਆ? ਤੇ 2 ਦਿਨ ਹੋ ਗਏ ਭਾਂਡੇ ਨਹੀਂ ਮਾਂਜੇ, ਮੈਂ ਘਰੇ ਚੱਲਿਆ।
ਪੱਤ ਕੇ ਰੱਖ ਬਾਈ।
ਹਾਂ, ਐ ਕਿਹਾ ਸੀ ਸੱਚ ਓਏ।
ਹਾਂ, ਕਿਹਾ ਸੀ।
ਹੈ?
ਕਿਹਾ ਸੀ ਨਾ।
ਇੱਕ ਮਿੰਟ, ਇੱਕ ਮਿੰਟ। ਮੈਨੂੰ ਅੰਜਨੀ ਨੇ ਵੀ ਗੱਲ ਕਹੀ ਆ, ਕਹਿੰਦਾ ਬਿੱਟੂ ਕਹਿੰਦਾ ਸੀ, ਕਹਿੰਦਾ ਅੱਜ ਮੈਂ ਤਾਂ ਆਪ ਘਰੇ ਜਾਊਂ ਕਹਿੰਦਾ। ਮੈਂ ਕਿਹਾ
ਅਸੀਂ ਤਾਂ ਚੱਲੇ ਸੀ ਫਿਰ।
ਮੈਂ ਤਾਂ ਕੋਈ ਨਹੀਂ ਕਿਹਾ ਯਾਰ।
ਮੈਂ ਕਿਹਾ ਵੀ
ਅਸੀਂ ਵੀ ਚੱਲੇ ਸੀ, ਅਸੀਂ ਵੀ ਜਾਂਦੇ ਘਰੇ।
ਮੈਂ ਕਿਹਾ ਵੀ ਮੈਂ ਵੀ ਲੰਘ ਜੂ ਘਰੇ।
ਨਾ, ਮੈਂ ਤਾਂ ਕੋਈ ਨਹੀਂ ਕਿਹਾ ਘਰੇ ਜਾਊਂ ਯਾਰ, ਉਹਨੂੰ ਇੱਕ ਵਾਰੀ ਵੀ ਨਹੀਂ ਕਿਹਾ ਮੈਂ ਤਾਂ।
ਮੈਨੂੰ ਅੰਜਨੀ ਨਾਲ ਮੈਂ ਤੇ ਨਹੀਂ ਹੁਣ ਕਾਨਫਰੰਸ ਤੇ ਮਤਲਬ ਕਿ ਮੈਂ ਹੁਣ ਫੋਨ ਲਾਉਂ ਹੈ ਲਾਵਾਂ।
ਕਰਾ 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 ਗੱਲ।
ਹਾਂ,
ਮੈਂ ਤਾਂ ਇੱਕ ਵਾਰੀ ਵੀ ਨਹੀਂ ਕਿਹਾ ਮੈਂ ਘਰੇ ਜਾਊਂ ਅੱਜ।
ਫੋਨ ਕਰ ਉਹਨੂੰ ਫੋਨ। ਹਾਂ,
ਭੁੱਲਰਾ, ਮੈਂ ਕਿਹਾ ਤੇਰੇ ਕੋਲ ਵੀ ਘਰੇ ਜਾਊਂ?
ਘਰੇ ਦੀ ਗੱਲ ਹੀ ਨਹੀਂ ਹੋਈ।
ਬਾਈ ਮੈਨੂੰ ਅੰਜਨੀ ਕਹਿ ਕੇ ਗਿਆ, ਫਿਰ ਮੈਂ ਅੰਜਨੀ ਨੂੰ ਕਿਹਾ ਸੀਗਾ, ਮੈਂ ਕਿਹਾ ਮੈਂ ਤਾਂ ਆਪ ਘਰੇ ਲੰਘ ਜੂ ਬਾਈ।
ਹਾਂ, ਭੁੱਲਰ ਵੀ ਨਹੀਂ ਕੰਮ ਕਰਦਾ, ਬਿੱਟੂ ਵੀ ਨਹੀਂ ਕੰਮ ਕਰਦਾ, ਹੋਰ ਰੋਟੀਆਂ ਤੂੰ ਹੀ ਪਕਾ ਕੇ ਖਾ ਹੁੰਦਾ ਸਾਨੂੰ।
ਤੇਰੀ ਕਸਮ ਲੱਗੇ ਮੈਂ ਇਕੱਲੇ ਬਿੱਲੇ ਦੀ ਗੱਲ ਕੀਤੀ ਸੀ। ਮੈਂ ਹੁਣ ਤੇਰੀ ਖੜ ਜਾ ਇੱਕ ਮਿੰਟ, ਫੋਨ ਹੀ ਲਾ ਲੈਂਦਾ ਹੁਣ। ਕਿੱਧਰ ਲੰਘ ਗਿਆ?
ਬਿੱਲੇ ਦੀ ਗੱਲ ਕੀਤੀ ਸੀ ਤੂੰ।
ਮੈਂ ਕਿਹਾ ਭੈਣ ਕੰਮ ਕਰਦਾ ਨਾ ਸਾਨੂੰ ਕਰਨ ਦਿੰਦਾ ਮੇਰਾ ਸਾਲਾ, ਨਾ ਸਾਰਾ ਰਾਤ ਸੌਣ ਦੇਵੇ ਉਹ।
ਸੁਣ ਤੂੰ ਨਹੀਂ ਦਿੰਦਾ ਉਹਨੂੰ, ਉਹ ਤਾਂ ਸੁਣਦਾ ਹੈ ਟਾਈਮ ਨਾਲ। ਮੈਂ ਤਾਂ ਜਿੰਮ ਜਾਣਾ, ਉਹਦਾ ਕਿਹੜਾ ਹੀ ਇੱਕ ਹੈ, 4 ਵਜੇ ਜਿੰਮ ਜਾਣਾ, ਉਹਦਾ ਗੀਤ ਹੀ ਹੈ।
ਹੁਣ ਬਾਈ ਆਣ ਕੇ ਰੋਟੀ ਰਾਟੀ ਕੋਈ ਬਣਾ ਲਓ ਯਾਰ, ਅੱਧੀ ਰਾਤ ਹੋਏ ਥੱਕੇ ਹੂੰ ਪਏ ਆ।
ਖੜ ਜਾ ਖੜ ਜਾ, ਚੁੱਪ ਕਰ ਜਾ 2 ਮਿੰਟ, ਗੱਲ ਅਣਖ ਤੇ ਆਈ ਪਈ ਹੈ, ਸੱਚ ਝੂਠ ਤੇ ਗੱਲ ਆਈ ਪਈ ਹੈ। ਓ ਚੱਕ ਲੈ। ਹੈਲੋ
ਓਏ,
ਸਰ ਜੀ, ਅੰਜਨੀ ਕਿੱਥੇ ਆ?
ਅਜੇ ਇਹਨੂੰ ਸੜਕ ਨੂੰ ਕਿੱਧਰ ਲਾਇਆਗਾ?
ਓਹੋ ਸਰ ਜੀ, ਸੌਰੀ ਸੌਰੀ, ਮੈਂ ਅੰਜਨੀ ਨੂੰ ਲਾਈ ਜਾਂਦਾ ਸੀਗਾ ਜੀ। ਕਿੱਧਰ ਲੱਗ ਗਿਆ ਸੀਗਾ
ਓਏ, ਤੇਰਾ ਦਿਮਾਗ ਹਿੱਲਿਆ ਪਿਆ ਗਾ।
ਦਿਮਾਗ ਦਮੂਗ ਦਾ ਕੰਮ ਛੱਡ
ਰਹਿਣ ਦੇ ਯਾਰ, ਰਹਿਣ ਦੇ, ਰਹਿਣ ਦੇ, ਰਹਿਣ ਦੇ ਬਸ।
ਯਾਰ? ਨਾ ਯਾਰ, ਕਿਉਂ ਲਾਉਂਗਾ ਮੈਂ?
ਛੱਡ, ਤੂੰ ਆਲੂ ਧਰ।
ਮੇਰੀ ਗੱਲ ਸੁਣੀ,
ਹਾਂ।
ਤੂੰ ਜਦੋਂ ਮੇਰੇ ਕੋਲ ਖੜਾ ਸੀਗਾ ਆ ਕੇ,
ਹਾਂ।
ਤੂੰ ਮੈਨੂੰ ਤੂੰ ਕੀ ਕਿਹਾ ਸੀਗਾ?
ਕੀ ਕਿਹਾ ਸੀ?
ਮੈਂ ਤੈਨੂੰ ਕੀ ਕਿਹਾ ਸੀਗਾ ਵੀ ਕਿਹੜਾ ਬੰਦਾ ਕੰਮ ਨਹੀਂ ਕਰਦਾ?
ਬਿੱਲਾ।
ਹੁਣ ਦੱਸ। ਤੇ ਜਿਹੜੀ ਆਪਣੇ 'ਚ ਗੱਲ ਹੋਈ ਸੀਗੀ, ਮੈਂ ਕਿਹਾ ਮੈਂ ਘਰੇ ਜਾਊਂਗਾ, ਤੂੰ ਵੀ ਮੈਨੂੰ ਇੱਕ ਗੱਲ ਕਹੀ ਸੀ, ਕੀ ਕਹੀ ਸੀ ਤੂੰ ਦੱਸੀ ਮੈਨੂੰ?
ਹਾਂ। ਬਿੱਟੂ ਵੀ ਕਹਿੰਦਾ ਸੀ ਘਰੇ ਜਾਊਂਗਾ, ਥੱਕਿਆ ਹੋਇਆ ਹੈਗਾ ਯਾਰ।
ਮੈਂ ਕਦੋਂ ਕਿਹਾ ਉਹ ਘਰੇ ਜਾਊਂਗਾ?
ਚੱਕ ਚੱਕੋ ਬਾਈ, ਚੱਕੋ ਬਾਈ। ਚਲੋ ਠੀਕ ਆ ਬਾਈ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ ਬਾਈ, ਠੀਕ ਆ।
ਮੈਂ ਕਦੋਂ, ਮੈਂ ਤੇ ਖੜ ਜਾ, ਮੈਂ ਤੈਨੂੰ ਕਦੋਂ ਕਿਹਾ ਘਰੇ ਜਾਊਂਗਾ?
ਨਹੀਂ ਨਹੀਂ, ਫੋਨ ਨਾ ਕੱਟ, ਖੜ ਜਾ। ਬਿੱਟੂ ਨੇ ਕਿ ਤੈਨੂੰ ਕਦੋਂ ਕਿਹਾ ਵੀ ਘਰੇ ਜਾਊਗਾ?
ਕੱਲ ਕਹਿ ਰਿਹਾ ਸੀਗਾ ਯਾਰ ਰਾਤ ਜੀ ਨੂੰ।
ਲੈ ਰਾਤ ਜੀ ਨੂੰ।
ਬਸ ਬਸ ਚੰਗਾ, ਉਹ ਚੰਗਾ ਬਾਈ ਜੀ, ਠੀਕ ਆ, ਗੁੱਡ ਨਾਈਟ, ਸੌਂ ਜਾ।
ਹਾਲੇ ਤਾਂ ਨਹਾਉਣਾ ਹੈ ਸਾਲਿਆ।
ਨਾਲਾ ਨਾਲਾ ਚੱਲ। ਹੁਣ ਦੱਸ ਬਾਈ,
ਮੈਂ ਕਿਹਾ ਹੀ ਨਹੀਂ ਜਦੋਂ ਯਾਰ ਉਹਨੂੰ।
ਇਹਨੇ ਕਿਹਾ ਹੀ ਨਹੀਂ ਗਿਆ।
ਹੁਣ ਤੁਹਾਡੇ ਸਾਹਮਣੇ ਕਰਾਈ ਆ ਗੱਲ, ਤੁਸੀਂ ਜਾ ਕੇ ਭਾਵੇਂ ਸਵੇਰ ਨੂੰ ਇਹਦਾ ਮੂੰਹ ਤੇ ਜਾ ਗੱਲ ਕਰ ਲਓ।
2 ਦਿਨ ਪਹਿਲਾਂ ਤਾਂ ਮੈਂ ਘਰੇ ਜਾ ਕੇ ਆਇਆਗਾ।
ਹੁਣ ਤੁਹਾਡੀ ਫੋਨ ਤੇ ਗੱਲ ਕਰਾਈ ਹੈ ਕਿ ਨਹੀਂ? ਮੈਂ ਝੂਠ ਬੋਲਿਆ ਨਾ ਤੁਹਾਡੇ ਸਾਹਮਣੇ?
ਮੇਰੀ ਗੱਲ ਸੁਣ, ਫੋਨ ਤੇ ਗੱਲ ਚੱਲ ਠੀਕ ਹੈ।
ਹਾਂ
ਮੈਂ
ਤੂੰ ਯਾਰ ਭਾਂਡਿਆਂ ਦੀ ਗੱਲ ਕਿਵੇਂ ਕਹੀ ਵੀ ਭਾਂਡੇ ਪਏ ਆ, ਮੈਂ ਘਰੇ ਵਗ ਜੂ, ਆਪੇ ਧੋ ਲੈਣਗੇ?
ਹਾਂ, ਗੱਲ ਐਸ ਤੇ ਹੈ।
ਬਾਈ ਮੈਨੂੰ ਆਹ ਗੱਲ ਕਹੀ ਸੀ ਇਹਨੇ,
ਨਹੀਂ ਨਹੀਂ
ਕਹਿੰਦਾ ਮੇਥੋਂ ਤਾਂ ਮੈਂ ਆਪ ਥੱਕਿਆ, ਮੈਥੋਂ ਤਾਂ ਮਾਂਜੇ ਨਹੀਂ ਜਾਂਦੇ, ਕਹਿੰਦਾ ਮੈਂ ਤਾਂ ਆਪ ਜਾਊਂ ਘਰੇ। ਕਹਿੰਦਾ ਮੈਂ ਕਿਹਾ ਫਿਰ ਮੈਂ ਵੀ ਜਾਊਂ ਘਰੇ। ਮੈਂ ਕਿਹਾ
ਨਹੀਂ ਨਹੀਂ, ਉਦੋਂ ਜਿੱਦਣ ਪਰਸੋਂ ਭੰਡਾਰ ਮਾਂਜ ਕੇ ਲਿਆਇਆ, ਜਿੱਦਣ ਮੇਰੀ ਗੱਲ ਸੁਣ, ਇਹ ਘਰੋਂ ਆਇਆ ਉਦੋਂ ਕੌਣ ਧੋ ਕੇ ਲਿਆਇਆ ਸੀ ਭਾਂਡੇ?
ਭਾਂਡੇ ਰੋਜ਼ ਕੌਣ ਧੋਂਦਾ, ਕੌਣ ਧੋਂਦਾ ਦੱਸੀ ਮੈਨੂੰ।
ਹੁਣ ਗੇਟ ਜੜਦਾ ਫਿਰਦਾ।
ਉਦੋਂ ਦੀ ਗੱਲ ਕਰਨਾ ਤੂੰ, ਮੇਰੇ ਕੰਨੀ ਕਰ ਇੱਧਰ ਮੂੰਹ।
ਚੁੱਪ ਕਰਦਾ ਕਿ ਨਹੀਂ ਤੂੰ?
ਕਰਦਾ।
ਓਏ ਭੁੱਲ। 36 ਘੰਟੇ ਕੰਮ ਤੇ ਲਾ ਕੇ ਆ ਕੇ ਬਾਈ ਉਹੀ ਟਾਈਮ ਸਾਡਾ ਫੇਰ ਆਗਾ। ਸਹੀ 12:05 ਹੋ ਗਏ ਤੇ ਸਾਡੀਆਂ ਰੋਟੀਆਂ ਹੁਣ ਤਿਆਰ ਹੋਈਆਂ। ਆਲੂ ਦੀ ਸਬਜ਼ੀ ਤੇ ਰੋਟੀਆਂ। ਟਿਫਨ ਭਰ ਲਿਆ, ਜਿਹੜੀਆਂ ਬਚ ਗਈਆਂ ਉਹ ਸਵੇਰੇ ਖਾ ਲਾਂਗੇ। ਤੇ ਮੁੰਡੇ ਮੂੰਹ ਰੈਡੀ ਆ ਤੇ ਬਿੱਲਾ ਅੱਜ ਗਿਆ ਘਰੇ, ਕਹਿੰਦਾ ਮੈਨੂੰ ਕੰਮ ਆਗਾ, 4-5 ਦਿਨ ਮੈਂ ਘਰੇ ਜਾਊਂਗਾ। ਠੀਕ ਆ ਮੁੰਡਿਓ, ਧੰਨ ਭਾਗ ਆ, ਜਲਦੀ ਸੌਂ ਜਾਂਗੇ, ਉਹ ਸੌਣ ਨਹੀਂ ਦਿੰਦਾ ਰਾਤ ਨੂੰ। ਤੇ ਇਹ ਤੋਂ ਬਾਅਦ ਇੱਕ ਬਣਾਉਣੀ ਆ ਰੀਲ ਅਸੀਂ ਇੱਥੇ ਹੀ, ਤੇ ਫੇਰ ਸੌਵਾਂਗੇ। ਤੜਕੇ ਪਤਾ ਨਹੀਂ ਸੁਨੇਹਾ ਉੱਠਿਆ ਜਾਊ ਕਿ ਨਹੀਂ ਉੱਠਿਆ ਜਾਊ। ਖਾਣੇ ਆਲੂ ਆ ਤੇ ਮਿਹਨਤ ਲਾਉਣੀ ਆ ਖਾੜਿਆਂ 'ਚ, ਹੋਈ ਖੜਿਆ ਕਾਮਯਾਬ। ਤੂੰ ਗਲਤ ਚੀਜ਼ ਚੱਕੀ ਜਾਂਦਾ।